ਹੁਣ ਖੁੱਲ੍ਹੇਆਮ ਸ਼ਰੇਆਮ ਡੰਡਾ ਤੰਤਰ ਤੇ ਹੋ ਗਈ ਹੈ। ਕੱਲ ਰਾਹੁਲ ਗਾਂਧੀ ਜੀ ਨੂੰ ਮੰਦਿਰ ਜਾਣ ਤੋਂ ਰੋਕਿਆ ਗਿਆ ਅਸਾਮ ਦੇ ਵਿੱਚ, ਇਸ ਚੀਜ਼ ਦੇ ਬਾਵਜੂਦ ਕਿ ਉਹਨਾਂ ਕੋਲੇ ਇਨਵਾਈਟ ਸੀਗਾ। ਤੇ ਇਹ ਕੋਈ ਕੋਇਨਸੀਡੈਂਸ ਨਹੀਂ ਹੈ ਕਿ ਉਹ ਤੋਂ ਇੱਕ ਦਿਨ ਪਹਿਲਾਂ ਜਿਹੜੇ ਹਿਮੰਤਾ ਬਿਸਵਾ ਸਰਮਾ ਜੀ ਨੇ, ਅਸਾਮ ਦੇ ਮੁੱਖ ਮੰਤਰੀ, ਉਹਨਾਂ ਨੇ ਇਹ ਚੀਜ਼ ਕਹਿਤੀ ਸੀ ਰਾਹੁਲ ਜੀ ਨੂੰ ਵੀ ਤੁਸੀਂ ਉੱਥੇ ਨਾ ਜਾਓ। ਤੇ ਉਹ ਤੋਂ ਬਾਅਦ ਤੁਸੀਂ ਦੇਖੋ ਇਹਨਾਂ ਨੇ ਐਕਸਕਿਊਜ਼ ਕੀ ਬਣਾਇਆ, ਲਾਅ ਐਂਡ ਆਰਡਰ ਸਿਚੁਏਸ਼ਨ ਦਾ ਵੇਰਵਾ ਦਿੱਤਾ ਵੀ ਜੇ ਲਾਅ ਐਂਡ ਆਰਡਰ ਸਿਚੁਏਸ਼ਨ ਹੈਗੀ ਹੈ ਤਾਂ ਇਕੱਲੇ ਰਾਹੁਲ ਗਾਂਧੀ ਜੀ ਲਈ ਤਾਂ ਹੈ ਨਹੀਂ, ਉਹ ਉਹ ਸਾਰਿਆਂ ਲਈ ਹੋਊਗੀ। ਉਸ ਚੀਜ਼ ਦੇ ਬਾਵਜੂਦ ਰਾਹੁਲ ਗਾਂਧੀ ਜੀ ਨੂੰ ਰੋਕਿਆ ਗਿਆ ਸਪੈਸੀਫਿਕਲੀ। ਗੌਰਵ ਗੋਗੋਈ ਜੀ ਨੂੰ, ਐਮਪੀ ਸਾਹਿਬ ਨੂੰ ਵੀ ਜਾਣ ਦਿੱਤਾ, ਸਾਡੇ ਐਮਐਲਏ ਨੂੰ ਵੀ ਜਾਣ ਦਿੱਤਾ, ਹੋਰ ਲੋਕਾਂ ਲਈ ਵੀ ਓਪਨ ਸੀ, ਲੇਕਿਨ ਰਾਹੁਲ ਗਾਂਧੀ ਜੀ ਲਈ ਇਜਾਜ਼ਤ ਨਹੀਂ ਸੀ। ਉਹਨਾਂ ਨੂੰ ਰੋਕਿਆ ਗਿਆ ਜਾਣਬੁੱਝ ਕੇ, ਕਿਉਂਕਿ ਭਾਰਤੀ ਜਨਤਾ ਪਾਰਟੀ ਚਾਹੁੰਦੀ ਨਹੀਂ ਸੀ ਕਿ ਰਾਹੁਲ ਗਾਂਧੀ ਜੀ ਮੰਦਿਰ ਜਾ ਸਕਣ। ਇੰਨੀ ਘਬਰਾਹਟ, ਇੰਨੀ ਬੌਖਲਾਹਟ, ਇੰਨਾ ਡਰ ਰਾਹੁਲ ਗਾਂਧੀ ਜੀ ਦਾ ਕਿਹੜੀ ਗੱਲ ਕਰਕੇ ਹੈ? ਭਾਰਤੀ ਜਨਤਾ ਪਾਰਟੀ ਨੂੰ ਇਹ ਤੇ ਸਪਸ਼ਟੀਕਰਨ ਦੇਣਾ ਚਾਹੀਦਾ ਹੈ।